ਕੈਮੀਕਲ ਸਾਬਤ ਕਰਨ ਵਾਲੇ ਨੂੰ 10,000 ਦਾ ਇਨਾਮ ਆ।
ਹਾਂ, ਇਹ ਸਹੀ ਲਿਖਿਆ ਹੋਇਆ ਜੀ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਅੱਜ ਆਪਾਂ ਖੜੇ ਹਾਂ ਸੰਗਰੂਰ ਦੇ ਵਿੱਚ, ਜਿਹੜਾ ਆਪਾਂ BSNL park ਹੈਗਾ, ਉੱਥੇ ਆਰਗੈਨਿਕ ਸਬਜ਼ੀਆਂ, ਹੋਰ ਗੁੜ, ਸ਼ੱਕਰ ਤੇ ਜਿੰਨੀਆਂ ਵੀ ਆਈਟਮਾਂ ਆਰਗੈਨਿਕ ਤਰੀਕੇ ਨਾਲ ਤਿਆਰ ਹੁੰਦੀਆਂ ਨੇਗੀਆਂ, ਉਹ ਇੱਥੇ ਐਤਵਾਰ ਨੂੰ ਸੰਗਰੂਰ ਦੇ ਵਿੱਚ BSNL park ਦੇ ਕੋਲ ਮੰਡੀ ਲੱਗਦੀ ਹੁੰਦੀ ਹੈਗੀ। ਤੇ ਆਪਾਂ ਅੱਜ ਮੰਡੀ ਦੇ ਵਿੱਚ ਪਹੁੰਚੇ ਹਾਂ ਤੇ ਉੱਥੇ ਆਪਣੇ ਨਾਲ ਬਾਈ ਹੋਰੀ ਜੁੜੇ ਹੋਏ ਨੇ, ਜਿਹੜੇ ਕਿ ਆਪਦੇ ਖੇਤ ਦੇ ਵਿੱਚੋਂ ਗੰਨੇ ਤੋਂ ਗੁੜ, ਸ਼ੱਕਰ ਤਿਆਰ ਕਰਦੇ ਨੇਗੇ ਤੇ ਉਹ ਬਾਈ ਹੋਰੀ ਉਰੇ ਵੇਚਣ ਆਉਂਦੇ ਨੇਗੇ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ। ਆਜੋ ਬਾਈ ਜੀ, ਆਜੋ ਬਾਈ ਜੀ, ਅੱਗੇ ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਕੀ ਹਾਲ ਚਾਲ ਆ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ ਜੀ, ਠੀਕ ਹੈ ਜੀ।
ਤੇ ਬਾਈ ਜੀ ਆਪਣਾ ਨਾਮ ਕੀ ਆ?
ਮੇਰਾ ਨਾਮ ਹੈਗਾ ਜੀ ਭੋਲਾ ਸਿੰਘ ਜੀ।
ਭੋਲਾ ਸਿੰਘ। ਕਿਹੜਾ ਪਿੰਡ ਆ ਜੀ ਆਪਣਾ?
ਹਾਂ ਜੀ, ਪਿੰਡ ਸਾਡਾ ਹੈਗਾ ਈਲਵਾਲ ਜੀ।
ਈਲਵਾਲ ਪਿੰਡ, ਠੀਕ ਹੈ ਬਾਈ ਜੀ।
ਹਾਂ ਜੀ।
ਤੇ ਜਿਹੜਾ ਆਪਣੇ ਲਈ ਪ੍ਰੋਡਕਟ ਕਿਹੜੇ ਕਿਹੜੇ ਹੁੰਦੇ ਨੇ ਸਭ ਤੋਂ ਪਹਿਲਾਂ ਇਹ ਦੱਸੋ।
ਆਪਣੇ ਲਵੇ ਗੁੜ ਆ ਜਾਂਦਾ ਜੀ, ਸ਼ੱਕਰ ਆ ਜਾਂਦੀ ਹੈ, ਸਰ੍ਹੋਂ ਦਾ ਤੇਲ ਆ ਜਾਂਦਾ ਜੀ।
ਅੱਛਾ ਅੱਛਾ, ਸਰੋਂ ਦਾ ਤੇਲ ਆ ਜਾਂਦਾ ਜੀ।
ਹਾਂ ਜੀ।
ਇਹ ਗੁੜ ਕਿੰਨੇ ਪ੍ਰਕਾਰ ਦਾ ਹੁੰਦਾ ਜੀ ਆਪਣੇ ਕੋਲੇ?
ਗੁੜ ਆਪਣੇ ਲਵੇ ਦੋ ਪ੍ਰਕਾਰ ਦਾ ਆ ਜਾਂਦਾ ਜੀ, ਇੱਕ ਸੌਂਫ ਵਾਲਾ ਆ ਜਾਂਦਾ ਜੀ, ਇੱਕ ਸਿੰਪਲ ਗੁੜ ਆ ਜਾਂਦਾ ਜੀ ਆਪਣੇ ਲਵੇ ਜੀ।
ਅੱਛਾ, ਇੱਕ ਤਾਂ ਸਿੰਪਲ ਗੁੜ ਆ ਜਾਂਦਾ, ਇੱਕ ਆ ਜਾਂਦਾ ਸੌਂਫ ਵਾਲਾ ਗੁੜ।
ਹਾਂ ਜੀ।
ਠੀਕ ਹੈ ਬਾਈ ਜੀ। ਤੇ ਇਹ ਬਾਈ ਜਿਹੜਾ ਗੁੜ ਦੇ ਵਿੱਚ ਤੁਸੀਂ ਗੰਨਾ ਵਰਤਦੇ ਹੋ, ਇਹ ਗੰਨਾ ਆਰਗੈਨਿਕ ਹੁੰਦਾ?
ਹਾਂ ਜੀ। ਇਹ ਔਰਗੈਨਿਕ ਹੁੰਦਾ ਜੀ ਗੰਨਾ ਆਪਣੇ ਲਵੇ ਜੀ, ਬਿਨ ਕੈਮੀਕਲ ਬਿਨ ਰੇਹ ਸਪਰੇਆਂ ਤੋਂ ਹੁੰਦਾ ਜੀ ਆਪਣੇ ਲਵੇ ਗੰਨਾ ਜੀ।
ਅੱਛਾ ਬਾਈ ਜੀ, ਠੀਕ ਹੈ ਜੀ।
ਹਾਂ ਜੀ।
ਤੇ ਬਈ ਉਹਦੇ ਵਿੱਚ ਜੇ ਮੰਨ ਲਓ ਵੀ ਇਹਦੇ ਵਿੱਚ ਕੋਈ ਗੁੜ ਤਿਆਰ ਕਰਨ ਵੇਲੇ ਕੋਈ ਕੈਮੀਕਲ ਵਰਤਦੇ ਹੋਵੋ ਤੁਸੀਂ?
ਨਾ ਜੀ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪੈਂਦਾ ਜੀ। ਗੰਨਾ ਨਾ ਗੰਨੇ ਦੇ ਵਿੱਚ ਪਵੇ ਜੀ, ਨਾ ਗੰਨੇ ਬਣਾਉਣ ਦੇ ਵਿੱਚ ਪਵੇ ਜੀ।
ਠੀਕ ਹੈ ਬਾਈ,
ਹਾਂ ਜੀ, ਵੀ ਇਹਦੇ ਵਿੱਚ ਜੀ ਜਮੀ ਮਿਲਾਵਟ ਮਿਲੂਗੀ ਨਹੀਂ ਤੁਹਾਨੂੰ ਜੀ।
ਠੀਕ ਹੈ ਬਾਈ।
ਇਹ ਬਿਨ ਮਿਲਾਵਟ ਤੋਂ ਤਿਆਰ ਕੀਤਾ ਜਾਂਦਾ ਇਹ ਗੰਨਾ ਤੇ ਗੁੜ ਜੀ।
ਹਾਂਜੀ ਬਾਈ ਜੀ, ਜਿਵੇਂ ਤੁਸੀਂ ਦੱਸ ਰਹੇ ਸੀਗੇ ਵੀ ਆਪਾਂ ਕੈਮੀਕਲ ਨਾ ਤਾਂ ਗੰਨੇ ਦੇ ਵਿੱਚ ਗੰਨੇ ਨੂੰ ਤਿਆਰ ਕਰਨ ਵੇਲੇ ਵਰਤਦੇ ਕੈਮੀਕਲ, ਤੇ ਨਾ ਹੀ ਗੁੜ ਨੂੰ ਤਿਆਰ ਕਰਨ ਵੇਲੇ ਕੈਮੀਕਲ ਵਰਤਦੇ ਆ।
ਹਾਂ ਜੀ, ਜ਼ਰੂਰ। ਹਾਂ ਜੀ, ਇਹ ਆਪਣਾ ਸ਼ੁੱਧ ਤਰੀਕੇ ਦੇ ਨਾਲ ਬਣਿਆ ਹੋਇਆ ਜੀ ਗੁੜ ਸ਼ੱਕਰ ਜੀ। ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪੈਂਦਾ ਜੀ, ਕੋਈ ਮਿਲਾਵਟ ਨਹੀਂ ਹੁੰਦੀ ਹੈਗੀ ਜੀ ਗੁੜ ਸ਼ੱਕਰ ਦੇ ਵਿੱਚ। ਔਰਗੈਨਿਕ ਆਪਣੇ ਲਵੇ ਗੰਨਾ ਹੁੰਦਾ ਜੀ, ਬਿਨ ਰੇਹ ਸਪਰੇਆਂ ਤੋਂ ਗੰਨਾ ਤਿਆਰ ਹੁੰਦਾ ਜੀ ਆਪਣਾ।
ਅੱਛਾ, ਤੇ ਬਈ ਇੱਕ ਹੋਰ ਆ, ਇਹਦੀ ਕੋਈ ਨਿਸ਼ਾਨੀ ਜਾਂ ਕੋਈ ਬੰਦਾ ਵੀ ਜਿਵੇਂ ਹੁਣ ਮੰਨ ਲਓ ਮੈਂ ਆਮ ਬੰਦਾ ਗਾ, ਮੈਂ ਪਰਖ ਕਿਵੇਂ ਕਰ ਸਕਦਾ ਵੀ ਇਹ ਆਰਗੈਨਿਕ ਆ, ਇਹ ਕੈਮੀਕਲ ਵਾਲਾ?
ਹਾਂ ਜੀ।
ਵੀ ਦੇਖਣ ਨੂੰ ਕੋਈ ਇਹਦੀ ਪਰਖ ਹੁੰਦੀ ਆ?
ਤੁਸੀਂ ਠੀਕ ਹੈ ਜੀ। ਹਾਂ ਜੀ, ਜਿਵੇਂ ਸ਼ੱਕਰ ਆਈ, ਸ਼ੱਕਰ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਦੇਖ ਸਕਦੇ ਹੋ ਜੀ। ਤੁਸੀਂ ਜਦੋਂ ਪਾਣੀ ਦੇ ਵਿੱਚ ਘੋਲੋਗੇ ਜੀ, ਉਹਦੇ ਥੱਲੇ ਪਤਾ ਲੱਗ ਜਾਂਦਾ ਵੀ ਜਦੋਂ ਚੀਨੀ ਪਾਈ ਹੋਵੇ ਜੀ, ਉਹ ਸ਼ੱਕਰ ਘੁਲ ਜਾਂਦੀ ਜੀ, ਚੀਨੀ ਥੱਲੇ ਰਹਿ ਜਾਂਦੀ ਜੀ ਗਲਾਸ ਦੇ ਵਿੱਚ ਜੀ।
ਹਾਂਜੀ। ਅੱਛਾ, ਠੀਕ ਹੈ ਬਾਈ ਜੀ,
ਹਾਂ ਜੀ, ਤੁਸੀਂ ਐਦਾਂ ਪਰਖ ਕਰ ਸਕਦੇ ਹੋ ਜੀ। ਪਰ ਜਿਹੜੀ ਆਪਣੇ ਲਵੇ ਸ਼ੱਕਰ ਹੈ ਜੀ, ਇਹ ਤੁਸੀਂ ਪਾਣੀ ਦੇ ਵਿੱਚ ਘੋਲੋਗੇ, ਇਹ ਸਾਰੀ ਖੁਰ ਜਾਣੀ ਹੈ ਜੀ।
ਠੀਕ ਹੈ ਬਾਈ।
ਹਾਂ ਜੀ।
ਮਤਲਬ ਵੀ ਜਿਹਦੇ ਵਿੱਚ ਮਿਲਾਵਟ ਹੋਊ, ਜਿਹੜੀ ਸ਼ੱਕਰ ਦੇ ਵਿੱਚ ਮਿਲਾਵਟ, ਇਹਦੇ ਵਿੱਚ ਖੰਡ ਦੀ ਹੁੰਦੀ ਹੁੰਦੀ ਹੈ ਹਨਾ ਬਾਈ?
ਹਾਂ ਜੀ, ਖੰਡ ਦੀ ਆ ਜਾਂਦੀ।
ਵੀ ਉਹ ਖੰਡ ਆਪਣੀ ਨੀਚੇ ਰਹਿ ਜੂ, ਸ਼ੱਕਰ ਘੁਲ ਜੂਗੀ ਉਹਦੇ ਵਿੱਚ ਇਦਾਂ।
ਹਾਂ ਜੀ।
ਤੇ ਗੁੜ ਬਈ ਕਿਵੇਂ ਚੈੱਕ ਕਰ ਸਕਦੇ ਆਪਾਂ?
ਹਾਂ ਜੀ।
ਗੁੜ ਤਾਂ ਵੀਰੇ ਐਂ ਨਾ, ਨਾ ਤਾਂ ਇਹ ਰੰਗ ਪੈਂਦਾ, ਚਾਹ ਪਾਣੀ ਨੂੰ ਵਧੀਆ ਵਰਤੋਂ ਕਰੀ ਜਾਂਦੀ ਹੈ ਜੀ ਇਹਦੀ।
ਅੱਛਾ ਬਈ, ਵੀ ਕੋਈ ਪਰਖ ਜਿਵੇਂ ਹੁਣ ਵੀ ਕੋਈ ਕੈਮੀਕਲ ਦੀ ਕਿ ਦੇਖਣ ਨਾਲ ਕੋਈ ਪਰਖ ਨਹੀਂ ਆਉਂਦੀ?
ਹਾਂ ਜੀ, ਵੀ ਇਹ ਬਿਨਾਂ ਕੈਮੀ ਇਹਦੇ 'ਚ ਫਰਕ ਨਹੀਂ ਪਤਾ ਲੱਗਦਾ ਜੀ।
ਅੱਛਾ ਬਈ, ਵੀ ਟੇਸਟ ਦਾ ਤਾਂ ਫਰਕ ਪੈਂਦਾ ਹੋਊ ਬਈ?
ਹਾਂ ਜੀ, ਵੀ ਇਹਦਾ ਹਾਂ, ਜਿਵੇਂ ਟੇਸਟ ਕਰ ਲੈਂਦੇ ਜੀ, ਹੁਣ ਇਹਦਾ ਟੇਸਟ ਹੋਊਗਾ ਜੀ ਬਿਨਾਂ, ਇੱਕ ਤਾਂ ਦਾਣੇ ਜਿਹੇ ਹੁੰਦੇ ਨੇ, ਇਹ ਬਿਨ ਦਾਣੇ ਤੋਂ ਹੋਊਗਾ ਜੀ, ਜਦੋਂ ਖਾਵਾਂਗੇ ਵੀ ਇਹਨੇ ਭੁਰ ਜਾਣਾ ਜੀ।
ਹਾਂਜੀ। ਅੱਛਾ ਬਈ,
ਹਾਂ ਜੀ, ਮਿੱਠਾ ਘੱਟ ਹੋਊਗਾ ਜੀ।
ਠੀਕ ਹੈ ਬਈ।
ਜਿਵੇਂ ਆਪਾਂ ਕਹਿੰਦੇ ਵੀ ਮਿਲਾਵਟ ਵਾਲਾ ਗੁੜ ਆ ਜੀ, ਜਦੋਂ ਆਪਾਂ ਖਾਂਦੇ ਹਾਂ ਮੂੰਹ ਦੇ ਵਿੱਚ ਆਪਾਂ ਨੂੰ ਮਾੜੇ ਮਾੜੇ ਦਾਣਿਆਂ ਦਾ ਮਹਿਸੂਸ ਹੁੰਦਾ ਜੀ।
ਹਾਂਜੀ, ਠੀਕ ਹੈ ਬਈ।
ਉਹਦੇ ਵਿੱਚ ਮੰਨ ਕੇ ਚਲੋ ਵੀ ਚੀਨੀ ਵਗੈਰਾ ਪਾਈ ਹੁੰਦੀ ਆ, ਮਿਲਾਵਟ ਦਾ ਪਤਾ ਲੱਗਦਾ ਜੀ। ਜਦੋਂ ਤੁਸੀਂ ਇਹ ਗੁੜ ਖਾਵੋਗੇ, ਇਹਦੇ ਵਿੱਚ ਇਹਨੇ ਜਰਕਦੇ ਨੇ ਭੁਰ ਜਾਣਾ ਜੀ ਖਾਣ ਵੇਲੇ, ਵੀ ਤੁਹਾਡੇ ਮੂੰਹ ਦੇ ਵਿੱਚ ਇਹ ਰੜਕੂਗਾ ਨਹੀਂ ਜੀ।
ਠੀਕ ਹੈ ਬਈ। ਤੇ ਬਈ ਇੱਕ ਵਾਰ ਲੋਕੇਸ਼ਨ ਦੱਸੋ ਆਪਣੀ, ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਵੀ ਇਹ ਲੋਕੇਸ਼ਨ ਸਹੀ ਕੀ ਹੈਗੀ?
ਹਾਂ ਜੀ, ਇਹ ਲੋਕੇਸ਼ਨ ਹੈਗੀ ਜੀ ਆਪਣਾ ਨਾਭਾ ਗੇਟ ਪੈ ਜਾਂਦਾ ਜੀ।
ਅੱਛਾ, ਨਾਭਾ ਗੇਟ ਬਈ,
ਹਾਂ, ਇਹ ਨਾਭਾ ਗੇਟ ਆ ਗਿਆ ਜੀ, ਆਹ BSNL park ਆ ਗਿਆ ਜੀ, BSNL ਦੇ ਪਾਰਕ ਦੇ ਮੂਹਰੇ ਹੀ ਆਪਣੀ ਸਾਹਮਣੇ ਖੜਦੇ ਹਾਂ ਜੀ।
BSNL park ਦੇ ਸਾਹਮਣੇ ਖੜਦੇ ਹੋ। ਇਹ ਬਈ ਕਿਹੜੇ ਕਿਹੜੇ ਦਿਨ ਆਉਣੇ ਤੁਸੀਂ ਉਰੇ?
ਆਪਣਾ ਆਉਣਾ ਜੀ, ਹਰ ਰੋਜ਼ ਆਉਣਾ ਜੀ, ਆਪਣੀ ਹਰ ਰੋਜ਼ ਸਟਾਲ ਲੱਗਦੀ ਹੈ ਜੀ, ਡੇਲੀ ਲੱਗਦੀ ਹੈ ਜੀ, ਕੋਈ ਛੁੱਟੀ ਨਹੀਂ ਹੈਗੀ ਜੀ, ਹਰ ਰੋਜ਼ ਆਪਾਂ ਉਰੇ ਖੜਦੇ ਹਾਂ ਵੀ।
ਡੇਲੀ ਲੱਗਦੀ ਹੈ ਬਈ। ਤੇ ਟਾਈਮਿੰਗ ਕੀ ਆ ਬਈ, ਆਪਾਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆ?
ਟਾਈਮ ਹੈਗਾ ਜੀ, ਸਵੇਰੇ ਅਸੀਂ ਆਉਣਾ ਜੀ 9 ਵਜੇ ਜੀ, ਸ਼ਾਮ ਨੂੰ 9 ਵਜੇ ਜਾਂਦੇ ਹਾਂ ਜੀ, 9 ਤੋਂ 9।
ਅੱਛਾ ਅੱਛਾ, 12 ਘੰਟੇ ਲਾਉਣੇ ਹੋ ਬਈ, 9 ਤੋਂ 9 ਵਜੇ ਤੱਕ।
ਹਾਂ ਜੀ, ਹਾਂ ਜੀ,
ਠੀਕ ਹੈ ਬਈ। ਤੇ ਸੇਲ ਬਈ ਵਧੀਆ ਨਿਕਲੀ ਜਾਂਦੀ ਉਰੋਂ?
ਹਾਂ ਜੀ, ਸੇਲ ਵਧੀਆ ਹੋਈ ਜਾਂਦੀ ਜੀ।
ਵੀ ਤੁਹਾਡੇ ਨਾਲ ਤਾਂ ਬਈ ਫਿਰ ਆਰਗੈਨਿਕ ਵਾਲੇ ਤਾਂ ਪੱਕੇ ਕਸਟਮਰ ਜੁੜੇ ਹੋਣਗੇ ਬਈ ਤੁਹਾਡੇ ਨਾਲ?
ਹਾਂ ਜੀ, ਪੱਕੇ ਕਸਟਮਰ ਨੇ ਜੀ, ਫੋਨਾਂ ਦੇ ਉੱਤੇ ਵੀ ਕਈ ਵਾਰ ਸਮਾਨ ਆ ਉਹ ਸਾਤੋਂ ਮੰਗਵਾਇਆ ਜਾਂਦਾ, ਉਹਨਾਂ ਸਮਾਨ ਲਿਆ ਕੇ ਰੱਖਦੇ ਜੀ।
ਅੱਛਾ ਬਈ।
ਬਾਕੀ ਤਾਂ ਸਾਡੀ ਵੀਡੀਓ ਦੇਖ ਕੇ ਮੋਬਾਈਲਾਂ ਦੇ ਉੱਤੇ ਸਾਨੂੰ ਦੱਸਿਆ ਜਾਂਦਾ, ਉਹਨਾਂ ਸਮਾਨ ਲਿਆਇਆ ਜਾਂਦਾ ਜੀ।
ਅੱਛਾ ਬਈ, ਠੀਕ ਹੈ ਬਈ।
ਹਾਂ ਜੀ, ਸੇਲ ਵੀ ਵਧੀਆ ਹੁੰਦੀ ਆ। ਬਾਕੀ ਔਰਗੈਨਿਕ ਸਮਾਨ ਆ ਜੀ ਆਪਣੇ ਲਵੇ, ਇਹਦੀ ਲੋਕ ਜ਼ਿਆਦਾ ਵਰਤੋਂ ਕਰਦੇ ਨੇ ਜੀ।
ਅੱਛਾ ਬਈ, ਠੀਕ ਹੈ ਬਈ। ਠੀਕ ਹੈ ਬਈ। ਤੇ ਬਈ ਜਿਹੜਾ ਸਰੋਂ ਦਾ ਤੇਲ ਹੈਗਾ ਆਪਣਾ, ਉਹ ਕਿਵੇਂ ਤਿਆਰ ਹੁੰਦਾ ਬਈ?
ਹਾਂ ਜੀ, ਹਾਂ ਜੀ, ਇਹ ਇਕੱਲਾ ਆਪਣਾ ਸਰ੍ਹੋਂ ਦਾ ਹੈਗਾ ਜੀ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਨਾ ਹੁੰਦੀ ਹੈਗੀ।
ਹਾਂਜੀ
ਦੋ ਤਿੰਨ ਪ੍ਰਕਾਰ ਦੀਆਂ ਸਰ੍ਹੋਂ ਹੁੰਦੀਆਂ ਨੇ ਜੀ।
ਹਾਂਜੀ। ਸਰੋਂ ਕਿਹੜੀ ਵਰਤਦੇ ਹੋ?
ਹੁਣ ਇਕੱਲੀ ਇਹ ਆਪਣੀ ਸਰ੍ਹੋਂ ਆ ਗਈ, ਕਿਹੜੇ ਕਾਲੇ ਰੰਗ ਦੀ ਸਰ੍ਹੋਂ ਹੁੰਦੀ ਆ, ਆਮ ਪਿੰਡਾਂ ਦੇ ਵਿੱਚ ਵਰਤੋਂ ਬੀਜੀ ਜਾਂਦੀ ਜੀ, ਆਪਣੇ ਲਵੇ ਉਹ ਸਰ੍ਹੋਂ ਆ ਜਾਂਦੀ ਹੈ ਜੀ।
ਹਾਂਜੀ ਤੁਸੀਂ? ਕਾਲੀ। ਠੀਕ ਹੈ ਜੀ। ਅੱਛਾ ਬਈ,
ਹਾਂ ਜੀ, ਇਹਦੇ ਵਿੱਚ ਆਪਾਂ ਕੋਈ ਹੋਰ ਸਰ੍ਹੋਂ ਮਿਕਸ ਨਹੀਂ ਕਰਦੇ ਹੈਗੇ।
ਠੀਕ ਹੈ ਬਈ। ਇੱਕ ਹੀ ਸਰੋਂ ਵਰਤਦੇ ਹੋਗੇ, ਜਿਵੇਂ ਕਾਲੀ ਸਰੋਂ ਹੁੰਦੀ ਹੈ, ਗੋਭੀ ਸਰੋਂ, ਪੀਲੀ ਸਰੋਂ।
ਹਾਂ ਇੱਕ, ਹਾਂ ਹਾਂ ਜੀ,
ਠੀਕ ਹੈ ਜੀ, ਇਹ ਰੇਲੀ ਸਰੋਂ ਵਰਤਦੇ ਹੋ ਤੁਸੀਂ।
ਹਾਂ ਜੀ, ਇਹ ਇਕੱਲੇ ਇੱਕ ਸਰ੍ਹੋਂ ਹੀ ਵਰਤਦੇ ਹਾਂ ਜੀ ਆਪਾਂ, ਹੋਰ ਸਰ੍ਹੋਂ ਨਹੀਂ ਪਾਉਂਦੇ ਹੈਗੇ।
ਠੀਕ ਹੈ ਬਈ। ਤੇ ਬਈ ਤੁਹਾਡਾ ਨੰਬਰ ਕਿੰਨਾ ਹੈਗਾ?
ਨੰਬਰ ਆਪਣਾ ਬੈਨਰ ਦੇ ਉੱਤੇ ਲਿਖਿਆ ਹੋਇਆ ਜੀ, ਤੁਸੀਂ ਨੋਟ ਕਰ ਸਕਦੇ ਹੋ ਜੀ।
ਅੱਛਾ ਬਈ, ਕੋਈ ਗੱਲ ਨਹੀਂ ਬਈ। ਨੰਬਰ ਬਾਈ ਹੋਰਾਂ ਦਾ ਹੈਗਾ ਦੋਸਤ 88723 36082, ਇਹ ਨੰਬਰ ਆ ਬਾਈ ਹੋਰਾਂ ਦਾ।
ਹਾਂ ਜੀ, ਕਿਉਂ ਹਾਂ ਜੀ, ਹਾਂ ਜੀ,
ਤੇ ਆਪਾਂ ਸਕਰੀਨ ਦੇ ਉੱਤੇ ਵੀ ਚਲਾ ਦਾਂਗੇ ਨੰਬਰ।
ਹਾਂਜੀ।
ਤੇ ਬਈ ਰੇਟ ਕੀ ਹੁੰਦਾ? ਜਿਵੇਂ ਹੁਣ ਆਹ ਆਪਣੀ ਦੇਸੀ ਸ਼ੱਕਰ ਹੈਗੀ, ਇਹਦਾ ਰੇਟ ਕੀ ਹੋਊਗਾ ਬਈ?
ਰੇਟ, ਹਾਂ ਜੀ, ਇਹਦਾ ਰੇਟ ਆ ਜਾਂਦਾ ਜੀ 80 ਰੁਪਏ ਕਿਲੋ ਜੀ ਸ਼ੱਕਰ ਦਾ।
80 ਰੁਪਏ ਕਿਲੋ। ਇਹ ਪੈਕਿੰਗ ਕਿਲੋ ਦੀ ਹੈ ਕਿ ਬਈ ਅੱਧਾ ਕਿਲੋ ਦੀ?
ਹਾਂ, ਇਹ 1.25 ਕਿਲੋ ਦੀ ਪੈਕਿੰਗ ਆ ਗਈ ਜੀ ਆਪਣੀ, 100 ਰੁਪਏ ਦੀ ਪੈਕਿੰਗ ਕਰਕੇ ਰੱਖੀ ਹੋਈ ਹੈ ਜੀ।
1.25 ਕਿਲੋ ਦੀ, 100 ਰੁਪਏ ਦੀ। ਠੀਕ ਹੈ ਬਈ। ਜੇ ਕਿਸੇ ਨੇ ਘੱਟ ਵੱਧ ਲੈਣੀ ਹੋਵੇ ਬਈ ਫੇਰ?
ਹਾਂ ਹਾਂ, ਉਹ ਘੱਟ ਵੱਧ ਦੇ ਦਿੰਦੇ ਆ ਜੀ, ਜਿੰਨੀ ਲਿਆਣੀ ਹੁੰਦੀ ਹੈ ਜੀ ਉਨੀ ਆਪਾਂ ਦੇ ਦਿੰਦੇ ਆ ਜੀ ਪਾ ਕੇ।
ਅੱਛਾ, ਘੱਟ ਵੱਧ। ਅੱਛਾ ਬਈ, ਠੀਕ ਹੈ ਬਈ।
ਹਾਂ ਜੀ,
ਤੇ ਬਈ ਜਿਹੜਾ ਗੁੜ ਦਾ ਕੀ ਰੇਟ ਹੈਗਾ ਆਪਣਾ?
ਗੁੜ ਦਾ ਰੇਟ ਆ ਗਿਆ ਜੀ 70 ਰੁਪਏ ਕਿਲੋ ਜੀ।
ਆ ਜਾਓ ਬਈ, ਆਪਾਂ ਉੱਧਰ ਹੀ ਚੱਲਦੇ।
ਹਾਂ ਹਾਂ ਜੀ।
ਅੱਛਾ, ਗੁੜ 70 ਰੁਪਏ ਕਿਲੋ। ਇਹਦੀ ਬਈ ਪੈਕਿੰਗ ਕੀ ਹੈਗੀ?
ਹੁਣ ਇਹ ਆਪਾਂ ਨੇ 100 ਰੁਪਏ ਦੀ ਪੈਕਿੰਗ ਕਰਕੇ ਰੱਖਿਆ ਹੋਇਆ ਜੀ ਸਮਾਨ ਦੀ ਜੀ।
ਅੱਛਾ ਬਈ, 100 ਰੁਪਏ ਦੀ।
ਹਾਂ, ਇਹਦੇ ਵਿੱਚ 1 ਕਿਲੋ 400 ਗ੍ਰਾਮ weight ਆ ਜਾਂਦਾ ਜੀ ਇਹਦਾ।
ਅੱਛਾ ਬਈ,
ਇਹ ਆਪਾਂ ਨੇ 100-100 ਦੀ ਪੈਕਿੰਗ ਕਰਕੇ ਰੱਖੀ ਹੋਈ ਹੈ ਜੀ।
ਠੀਕ ਹੈ ਬਈ।
ਜਿੰਨਾ ਘੱਟ ਵੱਧ ਲਿਆਣਾ ਹੁੰਦਾ ਜੀ, ਉਹਨਾਂ ਅਸੀਂ ਹਾਂ ਜੀ, ਉਹ ਹਿਸਾਬ ਨਾਲ ਤੋਲ ਕੇ ਪਾਇਆ ਜਾਂਦਾ ਜੀ।
ਹਾਂਜੀ, ਉਸ ਹਿਸਾਬ ਨਾਲ ਕਰਿਆ ਜਾਂਦਾ। ਅੱਛਾ, ਠੀਕ ਹੈ ਬਈ। ਤੇ ਬਈ ਆਹ ਯਾਰ ਇੱਕ ਗੁੜ ਦੇਖ ਰਹੇ ਆਂਗੇ, ਕਿਵੇਂ ਚਿੱਟਾ ਸੌਂਫ ਜੀ ਕੀ ਪਾਇਆ ਹੋਇਆ, ਤੇ ਮਾੜਾ ਦਿਖਾ ਦੇ ਬਈ ਜੂਸ ਨੇੜੇ।
ਇਹ ਸੌਂਫ ਆ ਗਈ ਜੀ, ਖੋਪਾ ਆ ਗਿਆ ਜੀ, ਇਹਦੇ ਵਿੱਚ ਪਾਇਆ ਹੋਇਆ ਜਵੈਣ ਆ ਗਈ।
ਆ ਜਿਹੜਾ ਚਿੱਟਾ ਚਿੱਟਾ ਦਿਸ ਰਿਹਾ, ਇਹ ਖੋਪਾ ਆ ਗਿਆ ਬਈ, ਵੀ ਖੋਪੇ ਦਾ ਬੂਰ ਪਾਇਆ ਹੋਇਆ ਉੱਤੇ।
ਹਾਂ, ਇਹ ਖੋਪਾ ਆ ਗਿਆ ਜੀ, ਖੋਪੇ ਦਾ ਬੂਰ ਪਾਇਆ ਹੋਇਆ ਜੀ, ਸੌਂਫ ਆ ਗਈ, ਜਵੈਣ ਆ ਗਈ। ਇਹਦੇ ਵਿੱਚ ਜੀ ਦੋ ਤਿੰਨ ਚੀਜ਼ਾਂ ਆ ਜਾਂਦੀਆਂ ਨੇ ਜੀ।
ਅੱਛਾ ਬਈ, ਅੱਛਾ ਬਈ, ਠੀਕ ਹੈ ਬਈ।
ਹਾਂਜੀ,
ਤੇ ਇਹਦਾ ਕੀ ਰੇਟ ਹੁੰਦਾ ਬਈ ਡੱਬੇ ਦਾ?
ਇਹ 50 ਰੁਪਏ ਦਾ ਅੱਧਾ ਕਿਲੋ ਆ ਗਿਆ ਜੀ ਗੁੜ ਜੀ।
50 ਰੁਪਏ ਦਾ ਅੱਧਾ ਕਿਲੋ।
ਹਾਂ, ਇਹ 100 ਰੁਪਏ ਕਿਲੋ ਜੀ। ਇਹ ਖਾਣ 'ਚ ਵੀ ਵਧੀਆ, ਜਿੱਦਾਂ ਮਰਜ਼ੀ ਖਾਣ ਪੀਣ ਨੂੰ ਵਰਤੋਂ ਕਰੀ ਜਾਓ ਜੀ, ਵਧੀਆ ਹੁੰਦਾ ਜੀ ਟੇਸਟ 'ਚ।
ਅੱਛਾ ਬਈ, ਅੱਛਾ
ਬਾਕੀ
ਅੱਛਾ, ਵੀ ਇਹਦਾ ਵੀ ਆਪਾਂ ਖਾਣ ਲਈ ਵੀ ਵਰਤ ਸਕਦੇ ਹਾਂ, ਚਾਹ ਪਾਣੀ 'ਚ ਵੀ, ਕਿਵੇਂ ਵੀ ਆਪਾਂ ਵਰਤ ਸਕਦੇ।
ਹਾਂ, ਇਹ ਚਾਹ ਪਾਣੀ 'ਚ ਵਰਤੋਂ ਕਰਨੀ, ਚਾਹ ਪਾਣੀ 'ਚ ਵੀ ਕਰ ਸਕਦੇ ਜੀ।
ਤੇ ਬਈ ਇੱਕ ਨਾ ਤੁਸੀਂ ਆ ਬੈਨਰ ਦੇ ਉੱਤੇ ਲਿਖਿਆ ਹੋਇਆ ਹੈਗਾ ਵੀ ਕੈਮੀਕਲ ਸਾਬਤ ਕਰਨ ਵਾਲੇ ਨੂੰ 10,000 ਦਾ ਇਨਾਮ ਆ।
ਹਾਂ, ਇਹ ਸਹੀ ਲਿਖਿਆ ਹੋਇਆ ਜੀ ਆਪਣਾ।
ਅੱਛਾ ਬਈ,
ਜੋ ਵੀ ਗੁੜ ਸ਼ੱਕਰ ਦੇ ਵਿੱਚੋਂ ਕੈਮੀਕਲ, ਰੰਗ ਵਗੈਰਾ, ਮਸਾਲਾ ਕੋਈ ਸਾਬਤ ਕਰਕੇ ਦਿਖਾ ਦੇ ਜੀ, ਉਹਨੂੰ ਅਸੀਂ 10,000 ਰੁਪਇਆ ਇਨਾਮ ਦੇਵਾਂਗੇ ਜੀ।
ਅੱਛਾ, ਹਾਂਜੀ, ਅੱਛਾ ਬਈ।
ਹਾਂ ਜੀ।
ਇਹ ਬਈ ਸਾਬਤ ਹੋਇਆ ਫਿਰ ਅੱਜ ਤੱਕ ਕਿਸੇ ਤੋਂ?
ਨਾ, ਹਿਸਾਬ ਤਾਂ ਆਪਣੇ ਲਵੇ ਹੈ ਹੀ ਨਹੀਂ ਨਾ, ਇਹਦੇ ਵਿੱਚ ਨਾ ਕੋਈ ਰੰਗ, ਕੈਮੀਕਲ, ਮਸਾਲਾ ਨਹੀਂ ਨਾ ਪੈਂਦਾ ਜੀ।
ਅੱਛਾ ਜੀ,
ਜੇ ਪਵੇ ਕੋਈ ਸਾਬਤ ਕਰਕੇ ਦਿਖਾਵੇ ਜੀ। ਆਉਂਦੇ ਵੀ ਨੇ ਜੀ, ਟੈਸਟ ਵੀ ਕਰਦੇ ਨੇ, ਚੈੱਕ ਵੀ ਕਰਦੇ ਨੇ ਜੀ ਇਹਨਾਂ ਨੂੰ।
ਅੱਛਾ, ਟੈਸਟ ਕਰਨ ਵਾਲੇ ਆਉਂਦੇ ਨੇ।
ਹਾਂ ਜੀ, ਆਉਂਦੇ ਨੇ ਜੀ, ਪਰ ਇਹਨਾਂ ਦੇ ਵਿੱਚ ਕੋਈ ਮਸਾਲਾ ਕੈਮੀਕਲ ਦਾ ਅੱਜ ਤੱਕ ਕੋਈ ਪ੍ਰੂਫ ਨਹੀਂ ਕਰ ਸਕਿਆ ਜੀ।
ਠੀਕ ਹੈ ਬਾਈ। ਅੱਛਾ, ਕਿੰਨਾ ਟਾਈਮ ਹੋ ਗਿਆ ਬਈ ਆਪਾਂ ਨੂੰ ਕੰਮ ਕਰਦਿਆਂ ਨੂੰ?
ਆਪਣੇ ਨੂੰ ਹੋ ਗਏ ਜੀ 6 ਸਾਲ ਹੋ ਗਏ ਜੀ ਇਹ ਕੰਮ ਕਰਦੇ।
6 ਸਾਲ ਹੋ ਗਏ। ਉਮਰ ਕਿੰਨੀ ਹੋ ਬਈ ਆਪਣੀ?
ਹਾਂ ਜੀ, ਆਪਣੀ ਉਮਰ ਹੈਗੀ 21 ਸਾਲ ਦੀ ਜੀ।
21 ਸਾਲ ਦੀ ਉਮਰ ਆ, ਵੀ 6 ਸਾਲ ਹੋ ਗਏ, ਫਿਰ ਤਾਂ 16 17 ਕੁ ਸਾਲਾਂ ਦੇ ਲੱਗ ਗਏ ਤੁਸੀਂ ਕੰਮ ਕਰਨ, 15 ਕੁ ਸਾਲਾਂ ਦੇ।
ਹਾਂ ਜੀ। ਹਾਂ ਹਾਂ ਜੀ।
ਅੱਛਾ ਬਈ, ਤੇ ਬਈ ਖੇਤ 'ਚ ਆਪਦੇ 'ਚ ਹੀ ਪੈਦਾ ਕਰਦੇ ਹੋ ਤੁਸੀਂ ਗੰਨਾ?
ਹਾਂ ਜੀ, ਖੇਤ ਦੇ ਵਿੱਚ ਆਪਦੇ ਜੀ ਗੰਨਾ ਬੀਜਿਆ ਜਾਂਦਾ ਜੀ, ਖੇਤੀ ਕਰੀ ਜਾਂਦੀ ਹੈ।
ਅੱਛਾ ਬਈ, ਤੇ ਬਈ ਉਰੇ ਤਾਂ ਫਿਰ ਤੁਸੀਂ ਆਏ ਨੇ ਮਾਰਕੀਟਿੰਗ ਕਰਨ ਦਾ, ਤੁਸੀਂ ਆਉਣੇ ਹੋ, ਫਿਰ ਖੇਤ ਦੇ ਵਿੱਚ ਕੰਮਕਾਰ ਕੌਣ ਕਰਦਾ?
ਖੇਤ ਦੇ ਵਿੱਚ ਆਪਦੇ ਕਈ।
ਅੱਛਾ, ਵੀ ਫੈਮਿਲੀ ਕੰਮ ਕਰਦੀ ਹੈ ਖੇਤ ਦੇ ਵਿੱਚ, ਤੁਸੀਂ ਮਾਰਕੀਟਿੰਗ ਵੀ, ਸਾਰੇ ਪਰਿਵਾਰ ਨੇ ਕੰਮ ਵੰਡੇ ਹੋਏ ਨੇਗੇ ਆਪਣੇ।
ਹਾਂ ਜੀ, ਇਹ ਫੈਮਿਲੀ ਕੰਮ ਕਰਦੀ ਜੀ ਸਾਰੀ। ਹਾਂ ਜੀ। ਹਾਂ ਜੀ, ਸਾਰਾ ਪਰਿਵਾਰ ਰਲ ਮਿਲ ਕੇ ਕੰਮ ਕਰਦਾ ਜੀ।
ਠੀਕ ਹੈ, ਠੀਕ ਹੈ ਬਈ।
ਹਾਂ ਜੀ।
ਅੱਛਾ ਬਈ, ਤੇ ਬਈ ਦੇਖ ਲਓ ਬਾਈ ਹੋਰਾਂ ਦੀ ਉਮਰ ਵੀ ਕੋਈ ਜ਼ਿਆਦਾ ਨਹੀਂ ਹੈਗੀ, 21 ਕੁ ਸਾਲਾਂ ਦੀ ਬਾਈ ਹੋਰਾਂ ਦੀ ਉਮਰ ਆ ਗਈ, ਤੇ 6 ਸਾਲ ਹੋ ਗਏ ਬਾਈ ਨੂੰ ਕੰਮ ਕਰਦੇ ਨੂੰ, ਤੇ ਬਾਈ ਨੌਜਵਾਨ ਆਗਾ। ਬਾਈ ਬਾਹਰੇ ਜਾਣ ਦਾ ਨਹੀਂ ਸੋਚਿਆ ਫਿਰ ਆਪਾਂ ਨੇ ਯਾਰ?
ਨਾ, ਬਾਹਰ ਜਾਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਜੀ। ਆਪਾਂ ਆਪਦੇ ਪੰਜਾਬ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਕੰਮ ਕਰੋ ਜੀ, ਉਰੇ ਹੀ ਕੰਮ ਬਥੇਰਾ ਜੀ।
ਅੱਛਾ ਬਾਈ, ਠੀਕ ਹੈ ਬਾਈ।
ਹਾਂ ਜੀ, ਆਪਦਾ।
ਤੇ ਬਾਈ ਹੋਰਾਂ ਦੀ ਸੋਚ ਵੀ ਬਹੁਤ ਵਧੀਆ ਹੈਗੀ, ਤੇ ਬਾਈ ਹੋਰੀ ਕੰਮ ਵੀ ਆਪ ਕਰ ਰਹੇ ਨੇ। ਠੀਕ ਹੈ ਬਾਈ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਬਾਈ ਹੋਰਾਂ ਨਾਲ ਵੀ ਜਰੂਰ ਸੰਪਰਕ ਕਰਿਓ। ਤੇ ਬਾਈ ਜੇ ਕਿਸੇ ਨੇ ਆਨਲਾਈਨ ਸਮਾਨ ਮੰਗਾਉਣਾ ਹੋਵੇ ਤੁਹਾਡਾ ਵੀ ਡਿਲੀਵਰੀ ਕਰ ਦਿੰਦੇ ਹੋ ਬਾਈ, ਪਹੁੰਚ ਕਰ ਦਿੰਦੇ ਹੋ?
ਹਾਂ ਹਾਂ ਜੀ, ਜੇ ਲਵੇ ਪਿੰਡ ਦੇ ਵਿੱਚ 10-15 ਕਿਲੋਮੀਟਰ ਦੂਰ ਜੀ।
ਜੇ 10-15 ਕਿਲੋਮੀਟਰ ਦੇ ਏਰੀਏ 'ਚ ਹੋਏ ਤਾਂ ਬਾਈ ਹੋਰੀ ਜ਼ਰੂਰ ਪਹੁੰਚ ਕਰਨਗੇ। ਸੰਗਰੂਰ ਬਾਈ ਹੋਰਾਂ ਦੀ ਲੋਕੇਸ਼ਨ ਆ, ਨਾਭਾ ਗੇਟ BSNL park ਦੇ ਕੋਲ ਖੜਦੇ ਨੇ ਬਾਈ ਹੋਰੀ, ਤਾਂ ਬਾਈ ਹੋਰਾਂ ਨਾਲ ਜ਼ਰੂਰ ਸੰਪਰਕ ਕਰਿਓ ਜੀ। ਸਤਿ ਸ਼੍ਰੀ ਅਕਾਲ।